Hello guys, welcome to my new vlog. ਅਸੀਂ ਇੱਕ ਵਾਰ ਫੇਰ ਤੁਹਾਡੇ ਵਾਸਤੇ ਰੈਸਪੀ ਲੈ ਕੇ ਆਏ ਹਾਂ, ਠੰਡੀ ਠੰਡੀ, ਕੂਲ ਕੂਲ। ਅੱਜ ਅਸੀਂ ਆਪ ਨੂੰ ਦੱਸਾਂਗੇ ਤਰਬੂਜ ਦਾ ਜੂਸ ਕਿਵੇਂ ਬਣਾਈਏ। ਤਰਬੂਜ ਤੋਂ ਜੂਸ ਬਣਾਉਣ ਦਾ ਬੜਾ ਹੀ ਆਸਾਨ ਤਰੀਕਾ ਹੈ। ਅਸੀਂ ਆਪਣੇ ਘਰ ਵਿੱਚ ਨੈਚੁਰਲ ਜੂਸ ਬਣਾ ਸਕਦੇ ਹਾਂ ਤਰਬੂਜ ਤੋਂ। ਠੰਡਾ ਠੰਡਾ ਕੂਲ ਕੂਲ ਜੂਸ ਬਣਾਓ, ਕੋਈ ਗਰਮੀ ਦਾ ਮੌਸਮ ਹੈ, ਠੰਡੀ ਚੀਜ਼ ਖਾਣ ਨੂੰ ਦਿਲ ਕਰਦੇ ਹੈ ਕਰਦਾ ਹੈ। ਬੜਾ ਬਹੁਤ ਵਧੀਆ ਤਰੀਕਾ ਘਰ ਦੇ ਵਿੱਚ ਤਰਬੂਜ ਤੋਂ ਜੂਸ ਬਣਾਉਣ ਦਾ। ਤਰਬੂਜ ਅੱਜ ਕੱਲ੍ਹ ਕਾਫੀ ਸਸਤਾ ਮਾਰਕੀਟ ਵਿੱਚ, ਦਸ ਰੁਪਈਏ, ਪੰਦਰਾਂ ਰੁਪਈਏ ਕਿਲੋ ਦੇ ਹਿਸਾਬ ਨਾਲ ਜੋ ਆਪਣਾ ਜਿਹੜਾ ਤਰਬੂਜ ਹੈ ਮਿਲ ਜਾਂਦਾ ਹੈ ਮਾਰਕੀਟ 'ਚ। ਅਸੀਂ ਹੁਣ ਕੀ ਕਰਨਾ ਹੈ? ਤਰਬੂਜ ਦਾ ਉੱਪਰੋਂ ਜਿਹੜਾ ਹਲਕਾ ਹਰਾ ਛਿਲਕਾ ਹੈ, ਉਹ ਅਸੀਂ ਉੱਪਰੋਂ ਉਤਾਰ ਦੇਣਾ ਹੈ। ਹਰਾ ਛਿਲਕਾ ਉਤਾਰ ਕੇ ਜਿਹੜਾ ਇਹਦਾ ਲਾਲ ਰੰਗ ਦਾ ਗੁੱਦਾ ਹੈ, ਅਸੀਂ ਅਲੱਗ ਕਰ ਲਵਾਂਗੇ। ਇਸ ਤਰੀਕੇ ਨਾਲ ਅਸੀਂ ਹਰੇ ਹਰੇ ਜੋ ਪੀਸ ਉੱਪਰ ਛਿਲਕਾ ਹੈ, ਉਤਾਰ ਲਵਾਂਗੇ ਤਰਬੂਜ ਤੋਂ। ਜਿਹੜਾ ਇਹਦਾ ਲਾਲ ਰੰਗ ਦਾ ਗੁੱਦਾ ਹੈ, ਉਸੇ ਅਲੱਗ ਰੱਖ ਲਵਾਂਗੇ। ਬੜਾ ਹੀ ਆਸਾਨ ਤਰੀਕਾ ਤਰਬੂਜ ਤੋਂ ਜੂਸ ਬਣਾਉਣ ਦਾ ਘਰ ਦੇ ਵਿੱਚ ਨੈਚੁਰਲ ਜੂਸ। ਆਪ ਵੀ ਪੀਓ, ਆਪਣੇ ਪਰਿਵਾਰ ਨੂੰ ਵੀ ਪਿਲਾਓ। ਠੰਡਾ ਠੰਡਾ ਕੂਲ ਕੂਲ ਜੂਸ ਬਣਾਉਣ ਦਾ ਤਰੀਕਾ। ਅਸੀਂ ਹੁਣ ਕੀ ਕਰਾਂਗੇ? ਜਿਹੜੇ ਅਸੀਂ ਤਰਬੂਜ ਦੇ ਗੁੱਦਾ ਕੱਢਿਆ ਹੋਇਆ ਹੈ, ਅਸੀਂ ਇਹਨੂੰ ਗ੍ਰਾਈਂਡ ਕਰਾਂਗੇ ਮਿਕਸੀ ਵਿੱਚ ਪਾ ਕੇ। ਇੱਦਾਂ ਅਸੀਂ ਇਹਨੂੰ ਵਿੱਚ ਪਾ ਲਵਾਂਗੇ। ਜਿੰਨਾ ਕੁ ਅਸੀਂ ਜੂਸ ਬਣਾਉਣਾ ਹੈ, ਉਨੇ ਕੁ ਪੀਸ ਵਿੱਚ ਪਾ ਲਓ ਥੋੜ੍ਹੇ ਜਿਹੇ, ਆਪਣੇ ਪੀਣ ਦੇ ਅਨੁਸਾਰ। ਅਸੀਂ ਇਹਨੂੰ ਕਰਾਂਗੇ ਗ੍ਰਾਈਂਡ ਹੁਣ। ਬਹੁਤ ਵਧੀਆ ਤਰੀਕਾ ਹੈ ਘਰ ਵਿੱਚ ਜੂਸ ਬਣਾਉਣ ਦਾ। ਜੋ ਵੀ ਮੇਰੀ ਇਹ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਨਵੀਂ ਨਵੀਆਂ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਤੇ ਅਸੀਂ ਇਹਨੂੰ ਗ੍ਰਾਈਂਡ ਕਰ ਲਿਆ। ਬਹੁਤ ਵਧੀਆ ਜੂਸ ਬਣਦਾ ਘਰ ਵਿੱਚ ਨੈਚੁਰਲ ਜੂਸ ਤਰਬੂਜ ਦਾ, ਜੋ ਕਿ ਬਾਜ਼ਾਰ ਵਿੱਚ ਕਾਫੀ ਮਹਿੰਗਾ ਪੈਂਦਾ ਹੈ, ਅਤੇ ਸਾਡਾ ਕੁਛ ਹੀ ਮਿੰਟਾਂ ਵਿੱਚ ਇਹ ਜੂਸ ਗ੍ਰਾਈਂਡ ਹੋ ਗਿਆ ਹੈ, ਜੂਸ ਜੂਸ ਬਣ ਗਿਆ। ਇਹਦੇ ਵਿੱਚ ਅਸੀਂ ਮਿੱਠਾ ਪਾਉਣਾ, ਖੰਡ ਪਾਉਣੀ ਹੈ ਆਪਣੇ ਸਵਾਦ ਅਨੁਸਾਰ। ਅਤੇ ਅਸੀਂ ਹੁਣ ਲਵਾਂਗੇ ਬਰਫ਼। ਬਰਫ਼ ਵੀ ਵਿੱਚ ਪਾਉਣੀ ਬਹੁਤ ਜ਼ਰੂਰੀ ਹੈ, ਤਦੇ ਪੀਣ ਦਾ ਮਜ਼ਾ ਆਵੇਗਾ ਜੂਸ ਨੂੰ। ਅਸੀਂ ਕਰਾਂਗੇ ਮੱਠ ਇਹਨੂੰ ਬਰਫ਼ ਨੂੰ ਕੁੱਟਾਂਗੇ ਕਿਸੇ ਚੀਜ਼ ਦੀ ਸਹਾਇਤਾ ਨਾਲ ਜਾਂ ਵੇਲਣਾ ਲੈ ਲਓ। ਅਸੀਂ ਹੁਣ ਕੀ ਕਰਾਂਗੇ? ਕੱਪੜੇ ਜਿਹਾ ਆਪਣਾ ਲਿਆ ਕੱਪੜਾ ਸਾਫ਼, ਇਹਨੂੰ ਫੋਲਡ ਕਰਕੇ ਇੱਦਾਂ ਉੱਪਰੋਂ ਅਸੀਂ ਉਹਨੂੰ ਕੁੱਟ ਲਵਾਂਗੇ, ਚੰਗੀ ਤਰ੍ਹਾਂ ਬਰੀਕ ਕਰ ਲਵਾਂਗੇ। ਵੇਲਣਾ ਲੈ ਲਓ, ਵੇਲਣਾ ਲੈ ਕੇ ਇੱਦਾਂ ਚੰਗੀ ਤਰ੍ਹਾਂ ਕੁੱਟ ਲਵੋ। ਅਸੀਂ ਬਰਫ਼ ਨੂੰ ਕਰ ਲਵਾਂਗੇ ਬਰੀਕ ਕੁੱਟ ਕੇ ਚੰਗੀ ਤਰ੍ਹਾਂ ਨਾਲ, ਤਾਂ ਜੋ ਇਸ ਤਰੀਕੇ ਨਾਲ ਜਿਹੜਾ ਇਹ ਬਰਫ਼ ਬਰੀਕ ਹੋ ਗਈ ਹੈ ਹੁਣ। ਤਾਂ ਅਸੀਂ ਇਹਨੂੰ ਫਿਰ ਇੱਕ ਵਾਰੀ ਪਾਵਾਂਗੇ ਜੂਸ ਦੇ ਵਿੱਚ ਤਾਂ ਜੋ ਜੂਸ ਪੀਣ ਵਿੱਚ ਸਵਾਦ ਲੱਗੇ। ਮਿੱਠਾ ਜ਼ਰੂਰ ਪਾਉਣਾ ਹੈ ਵਿੱਚ ਆਪਣੇ ਸਵਾਦ ਅਨੁਸਾਰ, ਅਤੇ ਆਪਣਾ ਬਰਫ਼ ਵੀ ਵਿੱਚ ਪਾ ਲਈ ਹੈ ਆਪਣੇ ਸਵਾਦ ਅਨੁਸਾਰ। ਅਸੀਂ ਇੱਕ ਵਾਰੀ ਫਿਰ ਇਹਨੂੰ ਗ੍ਰਾਈਂਡ ਕਰਾਂਗੇ ਤਾਂ ਜੋ ਵਧੀਆ ਬਣੇ। ਅਸੀਂ ਇਹਨੂੰ ਹੁਣ ਗ੍ਰਾਈਂਡ ਕਰ ਲਿਆ ਇੱਕ ਵਾਰੀ ਫਿਰ ਦੁਬਾਰਾ, ਤਾਂ ਜੋ ਬਰਫ਼ ਬਿਲਕੁਲ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ ਜੂਸ ਵਿੱਚ। ਬਹੁਤ ਵਧੀਆ ਤਰੀਕਾ ਘਰ ਦੇ ਵਿੱਚ ਨੈਚੁਰਲ ਜੂਸ ਬਣਾਉਣ ਦਾ। ਅਤੇ ਸਾਡਾ ਇਹ ਜੂਸ ਬਣ ਕੇ ਹੁਣ ਤਿਆਰ ਹੋ ਗਿਆ ਹੈ। ਠੰਡਾ ਠੰਡਾ ਕੂਲ ਕੂਲ ਬਿਲਕੁਲ ਰੈੱਡ ਕਲਰ ਦਾ ਲਾਲ ਲਾਲ ਜੂਸ ਬਣ ਗਿਆ। ਆਪਾਂ ਇਹਨੂੰ ਗਲਾਸ ਵਿੱਚ ਭਰ ਕੇ ਅਤੇ ਆਰਾਮ ਨਾਲ ਪੀਵਾਂਗੇ ਠੰਡਾ ਠੰਡਾ ਕੂਲ ਕੂਲ ਜੂਸ। ਇਸ ਵੀਡੀਓ ਜਦੋਂ ਵੀ ਆਪਾਂ ਨੇ ਤਰਬੂਜ ਖਾਣਾ ਹੈ ਜਾਂ ਜੂਸ ਪੀਣਾ ਹੈ, ਇਸ ਤੋਂ ਬਾਅਦ ਕਦੇ ਵੀ ਅਸੀਂ ਪਾਣੀ ਨਹੀਂ ਪੀਣਾ, ਕਿਉਂਕਿ ਤਰਬੂਜ ਤਰਬੂਜ ਵਿੱਚ ਪਾਣੀ ਦੀ ਕਾਫੀ ਮਾਤਰਾ ਹੁੰਦੀ ਹੈ। ਅਗਰ ਅਸੀਂ ਜੂਸ ਪੀਣ ਤੋਂ ਜਾਂ ਤਰਬੂਜ ਖਾਣ ਤੋਂ ਬਾਅਦ ਪਾਣੀ ਪੀਵਾਂਗੇ ਤਾਂ ਸਾਡੇ ਸਿ ਢਿੱਡ ਨੂੰ ਅਫਾਰਾ ਪੈ ਸਕਦਾ ਹੈ। ਕਿਸ ਕਰਕੇ ਆਪਾਂ ਜੂਸ ਜਾਂ ਤਰਬੂਜ ਖਾਣ ਤੋਂ ਬਾਅਦ ਪਾਣੀ ਕਦੇ ਵੀ ਨਹੀਂ ਪੀਣਾ, ਯਾਦ ਰੱਖਿਓ। ਬਹੁਤ ਹੀ ਵਧੀਆ ਜੂਸ ਬਣਿਆ ਹੈ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਲਾਈਕ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਵੀਡੀਓ ਦੇਖਣ ਨੂੰ ਮਿਲਦੀਆਂ ਹਨ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਕਮੈਂਟ ਵਿੱਚ ਜ਼ਰੂਰ ਦੱਸਣਾ ਹੈ ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ। ਠੰਡਾ ਠੰਡਾ ਕੂਲ ਕੂਲ ਤਰਬੂਜ ਦਾ ਜੂਸ ਅਸੀਂ ਆਪਣੇ ਘਰ ਵਿੱਚ ਬਣਾ ਸਕਦੇ ਹਾਂ ਨੈਚੁਰਲ ਤਰੀਕੇ ਨਾਲ ਔਰ ਸ਼ੁੱਧ ਤਰੀਕੇ ਨਾਲ। ਉਹ ਸਸਤਾ ਜੂਸ ਬਣਦਾ ਹੈ, ਪੂਰਾ ਪਰਿਵਾਰ ਆਰਾਮ ਨਾਲ ਰੱਜ ਕੇ ਜੂਸ ਪੀ ਸਕਦਾ ਹੈ।